ਤਾਂ ਠੀਕ ਹੈ ਜੀ, ਅੱਜ ਆਪਾਂ ਚੱਲਾਂਗੇ ਉਸ ਭੂਤ ਨੂੰ ਮਿਲਣ ਜਿਹੜਾ ਲੋਕਾਂ ਨੂੰ ਸੌਣ ਦੇ ਟਾਈਮ ਦਬਾਅ ਪਾਉਂਦਾ ਵਾ ਤੇ ਬਹੁਤ ਸਾਰੇ ਲੋਕ ਇਹਦੇ ਤੋਂ ਪਰੇਸ਼ਾਨ ਰਹਿੰਦੇ ਆ। ਦੋ ਤਰ੍ਹਾਂ ਦੇ ਇਲਾਜ ਨੇ ਇਹਦੇ। ਪਹਿਲੀ ਦੁਕਾਨ ਹੈਗੀ ਆ ਸਾਇੰਸ ਵਾਲੀ, ਜਿਹੜੀ ਮੇਰੀ ਦੁਕਾਨ ਆ। ਪਰ ਤੁਸੀਂ ਹੁਣ ਮੈਨੂੰ ਕਹੋਗੇ ਕਿ ਸਿੱਧਾ ਤੂੰ ਆਪਦੀ ਦੁਕਾਨ ਤੇ ਲੈ ਗਿਆ, ਹੋਰ ਦੁਕਾਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਕਿ ਤੁਸੀਂ ਮੈਨੂੰ ਕਹੋ ਵੀ ਇੱਕ ਪਾਸੇ ਦੀ ਕਹਾਣੀ ਸੁਣਾਈ ਜਾਂਦਾ, ਆਪਾਂ ਚੱਲਦੇ ਹਾਂ ਇੱਕ ਦੂਜੀ ਦੁਕਾਨ ਤੇ।
ਜਿਹੜੇ ਟਾਈਕੂਨ ਬਿਜ਼ਨਸਮੈਨ ਆ ਹਾਈ ਲੈਵਲ ਦੇ, ਉਹ ਆਈ ਕੰਟੈਕਟ ਨਹੀਂ ਕਰਨਗੇ।
कुछ भी।
ਲਓ ਡਾਕਟਰ ਸਾਹਿਬ, ਪੂਰਾ ਵੀਡੀਓ ਤਾਂ ਦਿਖਾ ਦਿੰਦੇ ਤੇ ਨਾਲੇ ਪੂਰੀ ਦੀ ਪੂਰੀ ਕਹਾਣੀ ਤਾਂ ਸੁਣਾ ਦਿੰਦੇ। ਅੱਧੀ ਪਚੱਧੀ ਗੱਲ ਕਰਕੇ ਤੁਸੀਂ ਤਾਂ ਛੱਡਤੀ। ਐਂ ਕਰਦੇ ਹਾਂ, ਹੁਣ ਮੈਂ ਤੁਹਾਨੂੰ ਪੂਰਾ ਵੀਡੀਓ ਦਿਖਾਉਣਾ।
व्यक्ति हमारे साथ है, किस तरह से आप देखते हैं, आप मानते हैं?
नहीं, मैं ये नहीं मानता हूँ, मैं आपको सीरियसली लेता नहीं।
ਠੀਕ ਹੈ ਜੀ, ਇਹ ਆ ਪੂਰਾ ਦਾ ਪੂਰਾ ਇਹ ਵੀਡੀਓ। ਹੁਣ ਇਹਦੇ ਪਿੱਛੇ ਦੀ ਕਹਾਣੀ ਇਹ ਆ ਕਿ ਜਿਹੜੇ ਮੁਕੇਸ਼ ਅੰਬਾਨੀ ਹੁਣੀ ਆ ਤੇ ਰਾਜਦੀਪ ਸਰਦੇਸਾਈ, ਜਿਹੜੇ ਜਰਨਲਿਸਟ ਨੇ, ਜਿਹੜੇ ਪੱਤਰਕਾਰ ਨੇ, ਉਹ ਇੰਟਰਵਿਊ ਲੈ ਰਹੇ ਆ ਮੁਕੇਸ਼ ਹੋਣਾ ਦੀ। ਇਹ ਇੱਕ ਦੂਜੇ ਦੇ ਵੱਲ ਕਿਉਂ ਨਹੀਂ ਦੇਖ ਰਹੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ? ਤੇ ਉੱਪਰੋਂ ਮੁਕੇਸ਼ ਅੰਬਾਨੀ ਹੋਣਾ ਨੇ ਇਹ ਕਿਉਂ ਕਿਹਾ ਕਿ ਮੈਂ ਤਾਂ ਤੁਹਾਨੂੰ ਸੀਰੀਅਸਲੀ ਨਹੀਂ ਲੈਂਦਾ? ਉਹਦਾ ਕਾਰਨ ਇਹ ਆ, ਇਸ ਤੋਂ ਕੁਝ ਟਾਈਮ ਪਹਿਲਾਂ ਹੀ, ਕੁਝ ਹਫ਼ਤੇ ਪਹਿਲਾਂ ਰਾਜਦੀਪ ਸਰਦੇਸਾਈ ਹੋਣਾ ਨੇ ਮੁਕੇਸ਼ ਅੰਬਾਨੀ ਹੋਣਾ ਦੇ ਬਾਰੇ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਕਹਿਤੀਆਂ ਜਿਹੜੀਆਂ ਉਹਨਾਂ ਨੂੰ ਪਸੰਦ ਨਹੀਂ ਆਈਆਂ। ਤੇ ਕੁਦਰਤੀ ਉਸ ਤੋਂ ਬਾਅਦ ਇਸ ਇੱਕ ਫੰਕਸ਼ਨ ਦੇ ਉੱਪਰ ਇਹ ਦੋਨੇ ਮਿਲਦੇ ਆ, ਪਰ ਮੁਕੇਸ਼ ਅੰਬਾਨੀ ਹੁਣੀ ਰਾਜਦੀਪ ਸਰਦੇਸਾਈ ਦੇ ਨਾਲ ਨਾਰਾਜ਼ ਸੀਗੇ ਤੇ ਇਸੇ ਕਰਕੇ ਇਹ ਸਾਰੀ ਗੱਲਬਾਤ ਹੁੰਦੀ ਆ। ਪਰ ਹਾਂ, ਡਾਕਟਰ ਸਾਹਿਬ ਨੇ ਪਤਾ ਨਹੀਂ ਇਹ ਵੀਡੀਓ ਕਿੰਨਾ ਕੁ ਪੂਰਾ ਦੇਖਿਆ ਜਾਂ ਨਹੀਂ ਦੇਖਿਆ, ਤੇ ਉਹਨਾਂ ਨੇ ਇਹਦੇ ਉੱਪਰ ਆਪਣੀ ਇੱਕ ਕਹਾਣੀ ਬਣਾਤੀ ਕਿ ਜਿਹੜੇ ਵੱਡੇ ਬਿਜ਼ਨਸਮੈਨ ਹੁੰਦੇ ਆ ਉਹ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਨਹੀਂ ਕਰਦੇ। ਪਰ ਅਸਲ ਦੇ ਵਿੱਚ ਤਾਂ ਆਈ ਕੰਟੈਕਟ ਬਣਾਉਣ ਵਾਲੇ ਬੰਦੇ, ਆਈ ਕੰਟੈਕਟ ਬਣਾ ਕੇ ਗੱਲ ਕਰਨਾ ਇੱਕ ਪੂਰੇ ਆਤਮ ਵਿਸ਼ਵਾਸ ਦੀ ਨਿਸ਼ਾਨੀ ਸਮਝਿਆ ਜਾਂਦਾ।
ਤੇ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਮੈਂ ਜਿਹੜੇ ਵੀ ਕੇਸ ਨੂੰ ਫੜ ਲਵਾਂ, ਮੇਰਾ ਕੇਸ ਅੰਗਦ ਦਾ ਪੈਰ ਹੁੰਦਾ, ਪਰ ਜੇ ਕਿਤੇ ਕੋਈ ਇੱਕ ਅੱਧਾ ਹੱਥ ਆ ਗਿਆ ਤੇ ਫਿਰ ਮੈਂ ਪਿੱਛੇ ਹਟਣਾ ਨਹੀਂ ਸਿੱਖਿਆ।
शाबाश बेटा, बहुत बढ़िया।
ਇੱਕ ਨਾ ਬਹੁਤ ਫੇਮਸ ਕਹਾਵਤ ਆ ਇੰਗਲਿਸ਼ ਦੇ ਵਿੱਚ। ਉਹ ਕਹਾਵਤ ਇਸ ਤਰ੍ਹਾਂ ਵਾ ਕਿ ਦੁਨੀਆ ਦੇ ਜਿੰਨੇ ਕੁ ਸਿਆਣੇ ਪੜ੍ਹੇ ਲਿਖੇ ਲੋਕ ਹੁੰਦੇ ਆ, ਉਹ ਹਮੇਸ਼ਾ ਡਾਊਟ 'ਚ ਰਹਿੰਦੇ ਆ। ਉਹਨਾਂ ਨੂੰ ਹਮੇਸ਼ਾ ਲੱਗਦਾ ਕਿ ਕੀ ਮੇਰੇ ਕੋਲ ਨੌਲੇਜ ਪੂਰੀ ਹੈਗੀ ਆ, ਮੈਂ ਕੁਝ ਗਲਤ ਤਾਂ ਨਹੀਂ ਬੋਲ ਦੂੰਗਾ, ਕੁਝ ਨਵਾਂ ਸਿੱਖਣ ਵਾਲਾ ਤਾਂ ਨਹੀਂ ਹੈਗਾ। ਪਰ ਉੱਥੇ ਹੀ ਬੜੀ ਅਜੀਬ ਗੱਲ ਆ ਤੇ ਹਾਸੋਹੀਣੀ ਆ, ਜਿੰਨੇ ਵੀ ਮੂਰਖ ਲੋਕ ਹੁੰਦੇ ਆ ਉਹ ਹਮੇਸ਼ਾ ਪੂਰੇ ਯਕੀਨ ਨਾਲ ਭਰੇ ਹੁੰਦੇ ਆ। ਉਹ ਪੂਰੇ ਕੌਨਫੀਡੈਂਟ ਹੁੰਦੇ ਆ ਕਿ ਜੋ ਉਹਨਾਂ ਨੂੰ ਆਉਂਦਾ ਉਹੀ ਸਭ ਤੋਂ ਜ਼ਿਆਦਾ ਸਹੀ ਆ ਤੇ ਉਹਨਾਂ ਨੂੰ ਸਭ ਕੁਝ ਪਤਾ।
ਐਕਚੁਅਲ 'ਚ ਮੈਂ ਸੌਣ ਤੋਂ ਪਹਿਲਾਂ ਆਪਣੀ ਪ੍ਰੋਟੈਕਸ਼ਨ ਲਾ ਕੇ ਸੌਣਾ।
कौन है ये लोग?
कहां से आते हैं ये?
ਅਮਰੀਕਾ ਨੇ ਸਾਲ 2024 ਦੇ ਆਪਣੇ ਬਜਟ ਦੇ ਵਿੱਚ, ਤੁਹਾਨੂੰ ਪਤਾ ਆਪਦੇ ਡਿਫੈਂਸ ਦੇ ਲਈ, ਆਪਦੀ ਪ੍ਰੋਟੈਕਸ਼ਨ ਦੇ ਲਈ ਕਿੰਨੇ ਪੈਸੇ ਲਾਏ ਆ? 994 ਮਿਲੀਅਨ ਡਾਲਰ। ਜਦੋਂ ਮੈਂ ਇਹ ਵਾਲਾ ਵੀਡੀਓ ਦੇਖਿਆ ਡਾਕਟਰ ਸਾਹਿਬ ਦਾ, ਮੈਂ ਨਾਲ ਹੀ ਮੱਥੇ ਤੇ ਹੱਥ ਮਾਰਿਆ। 994 ਮਿਲੀਅਨ ਡਾਲਰ ਦੇ ਨਾਲ ਕਿੰਨਾ ਕੁਝ ਹੋ ਸਕਦਾ ਸੀ, ਕਿੰਨੇ ਹਸਪਤਾਲ ਖੁੱਲ ਸਕਦੇ ਸੀ, ਕਿੰਨੇ ਸਕੂਲ ਖੁੱਲ ਸਕਦੇ ਸੀ, ਹੋਰ ਚੀਜ਼ਾਂ ਹੋ ਸਕਦੀਆਂ ਸੀ। 994 ਮਿਲੀਅਨ ਡਾਲਰ ਖੂਹ 'ਚ ਸੁੱਟਤਾ। ਹੁਣ ਕਿਤੇ ਉਹ ਡਾਕਟਰ ਸਾਹਿਬ ਨੂੰ ਮਿਲੇ ਹੁੰਦੇ, ਕਿਉਂਕਿ ਡਾਕਟਰ ਸਾਹਿਬ ਰਾਤ ਨੂੰ ਪ੍ਰੋਟੈਕਸ਼ਨ ਲਾ ਕੇ ਸੌਂਦੇ ਆ। ਡਾਕਟਰ ਸਾਹਿਬ, ਇੱਕ ਵਾਰੀ ਮਾੜਾ ਜਿਹਾ ਅਮਰੀਕਾ ਦਾ ਗੇੜਾ ਗੂੜਾ ਕੱਢ ਕੇ ਆਓ, ਥੋੜਾ ਬਹੁਤ ਉਹਨਾਂ ਦਾ ਖਰਚ ਘੱਟ ਕਰ ਦਿਓ। ਐਵੇਂ ਵਿਚਾਰੇ ਪੈਸੇ ਲਾਈ ਜਾਂਦੇ ਆ ਆਪਦੇ ਕਮਲਿਆਂ ਵਾਂਗੂ।
ਡੋਲ ਵੀ ਨਹੀਂ ਆ, ਬਟ ਡੋਲ ਟਾਈਪ ਕੁਝ ਕੱਪੜੇ ਦਾ ਕੁਝ ਬਣਿਆ, ਤੇ ਉਹਨੇ ਆ ਕੇ ਤਾਂ ਮੈਨੂੰ ਇੱਥੋਂ ਫੜਿਆ। ਜਦੋਂ ਫੜਿਆ ਤੇ 10 ਕਿ 15 ਮਿੰਟ ਮੈਂ ਉਹਦੇ ਨਾਲ ਫਾਈਟ ਕੀਤੀ।
क्या क्या बात कर रहे हैं?
ਨਹੀਂ ਨਹੀਂ, ਮੈਂ ਸੁਣ ਰਿਹਾ, ਸੁਣ ਰਿਹਾ, ਸੁਣ ਰਿਹਾ।
ਆਪਣਾ ਔਰਾ ਨਾ, ਸਾਡੇ ਚੱਕਰ ਹੈ ਨਾ ਸਾਰੇ, ਸੱਤ ਚੱਕਰਾਂ ਦੀ ਖੇਡ ਹੈ ਸਾਰੀ। ਮੂਲਾਧਾਰ ਚੱਕਰ ਤੋਂ ਕਰਾਊਨ ਚੱਕਰਾਂ ਤੱਕ ਸਫ਼ਰ ਹੈ ਨਾ। ਔਰਾ ਕਿਵੇਂ ਲੌਕ ਕਰਨਾ, ਔਰਾ ਲੌਕ ਕਰਨ ਦੀ ਜਾਂਚ ਸਿੱਖੋ, ਔਰਾ ਅਨਲੌਕ ਕਰਨ ਦੀ ਜਾਂਚ ਸਿੱਖੋ, ਔਰਾ ਕਿੱਥੇ ਲੌਕ ਕਰਨਾ, ਔਰਾ ਕਿਉਂ ਲੌਕ ਕਰਨਾ, ਔਰਾ ਕਿਵੇਂ ਲੌਕ ਕਰਨਾ ਸਿੱਖੋ।
कभी कभी लगता है कि अपन ही भगवान है।
ਡਾਕਟਰ ਸਾਹਿਬ, ਤੁਹਾਨੂੰ ਮੈਂ ਬਹੁਤ ਵਾਰ ਕਿਹਾ, ਇੰਨਾ ਸੱਚ ਨਾ ਬੋਲੋ, ਇੰਨਾ ਸਾਰੇ ਆਪਦੇ ਭੇਤ ਪੂਰੀ ਦੁਨੀਆ ਸਾਹਮਣੇ ਨਾ ਖੋਲੋ। ਤੁਹਾਨੂੰ CIA ਵਾਲਿਆਂ ਨੇ ਚੱਕ ਕੇ ਲੈ ਜਾਣਾ ਜਾਂ ਫਿਰ ਤੁਹਾਨੂੰ ਰਸ਼ੀਆ ਦੀ KGB ਲੈ ਜਾਊਗੀ। ਅਸੀਂ ਤੁਹਾਡੇ ਤੋਂ ਬਿਨਾਂ ਕੀ ਕਰਾਂਗੇ? ਸਾਨੂੰ ਆਪਦੇ ਕੋਲੇ ਤੁਹਾਡੀ ਇਹ ਪੂਰੀ ਦੀ ਪੂਰੀ ਨੌਲੇਜ ਚਾਹੀਦੀ ਆ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ।
ਮੈਨੂੰ ਮੇਰੇ ਗੁਰੂ ਪੀਰ ਦੀ ਵਿੱਦਿਆ ਜੋ ਮੇਰੇ ਕੋਲ, ਮੈਂ ਉਹਨੂੰ ਸ਼ਬਦ ਨੂੰ ਚੈਂਟ ਕਰਨਾ, ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ।
यार मेरे को तो ऐसा धक धक हो रहा है। मेरे को भी हो रहा है।
ਪਿਛਲੇ 2000 ਸਾਲਾਂ ਤੋਂ ਡਾਕਟਰ ਸਾਹਿਬ ਆਪਾਂ ਸਿਰਫ ਮੰਤਰ ਹੀ ਉਚਾਰਨ ਕਰ ਰਹੇ ਹਾਂ ਪਿਛਲੇ 2000 ਸਾਲਾਂ ਤੋਂ, ਤੇ ਨਾਲ ਦੀ ਨਾਲ ਆਪਾਂ ਬਾਹਰਲਿਆਂ ਤੋਂ ਛਿੱਤਰ ਖਾ ਰਹੇ ਹਾਂ। ਮੈਂ ਅੱਗੇ ਵੀ ਵੀਡੀਓਜ਼ 'ਚ ਬਹੁਤ ਵਾਰ ਬੋਲਿਆ, ਕਦੇ ਕੋਈ ਆ ਜਾਂਦਾ, ਕਦੇ ਕੋਈ, ਉਹ ਨਵੀਂ ਟੈਕਨੋਲੋਜੀ ਲੈ ਕੇ ਆਉਂਦੇ ਆ, ਸਾਡੇ ਕੋਲੇ ਮੰਤਰ ਹੁੰਦੇ ਆ, ਅਸੀਂ ਮੰਤਰ ਪੜ੍ਹਦੇ ਆ, ਉਹ ਟੈਕਨੋਲੋਜੀ ਲਿਆਉਂਦੇ ਆ, ਉਹ ਛਿੱਤਰ ਫੇਰਦੇ ਆ, ਅਸੀਂ ਛਿੱਤਰ ਖਾਂਦੇ ਆ, ਉਹੀ ਸਾਰੀ ਕਹਾਣੀ।
ਬਟ ਉਹ ਮਨੋਰੋਗ ਦੇ ਡਾਕਟਰ ਉਸ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਸਕਦੇ, ਕਿਉਂਕਿ ਡਾਕਟਰਸ ਉਹਦਾ ਪੱਖ ਜ਼ਿਆਦਾ ਜਾਣਦੇ ਆ।
ਖਤਮ, bye bye, tata, good bye, ਗਿਆ।
ਲੋ ਡਾਕਟਰ ਸਾਹਿਬ, ਇਹ ਕੀ ਗੱਲ ਬਣੀ? ਮੈਂ ਸਾਰਿਆਂ ਨੂੰ ਤੁਹਾਡੇ ਵੀਡੀਓ ਦਿਖਾਈ ਜਾਂਦਾ, ਮੈਂ ਸਭ ਨੂੰ ਕਹਿੰਦਾ ਕਿ ਡਾਕਟਰ ਸਾਹਿਬ ਦੀ ਗੱਲ ਸੁਣੋ, ਤੁਸੀਂ ਆਪ ਹੀ ਇੱਥੇ ਕਹਿਤਾ ਵੀ ਸਾਇੰਸ ਨੂੰ ਜ਼ਿਆਦਾ ਪਤਾ। ਛੱਡੋ ਪਰੇ ਯਾਰ, ਮੈਂ ਸਾਇੰਸ ਤੋਂ ਪਹਿਲਾਂ ਤੁਹਾਡੇ ਵੀਡੀਓ ਲਾਏ। ਮੈਂ ਕਿਹਾ ਪਹਿਲਾਂ ਆਪਾਂ ਡਾਕਟਰ ਸਾਹਿਬ ਕੋਲ ਚੱਲਾਂਗੇ, ਉਹਨਾਂ ਦੀ ਗੱਲ ਸੁਣਨੀ ਆ। ਉਹ ਡੋਲਾਂ ਦੇ ਨਾਲ ਵੀ 10-15 ਮਿੰਟ ਲੜਦੇ ਰਹਿੰਦੇ ਆ, ਰਾਤ ਨੂੰ ਪ੍ਰੋਟੈਕਸ਼ਨ ਵੀ ਲਾਉਂਦੇ ਆ, ਔਰਾ ਵੀ ਲੌਕ ਕਰਦੇ ਆ। ਤੁਸੀਂ ਮਗਰੋਂ ਆ ਕੇ ਗੱਲ ਹੀ ਖਤਮ ਕਰਤੀ ਵੀ ਸਾਇੰਸਦਾਨਾਂ ਨੂੰ ਜ਼ਿਆਦਾ ਪਤਾ।
ਪਹਿਲਾਂ ਦੱਸ ਦਿੰਦੇ, ਅਸੀਂ ਸਿੱਧੇ ਹੀ ਸਾਇੰਸ ਕੋਲ ਚਲੇ ਜਾਂਦੇ। ਤਾਂ ਲਓ ਜੀ, ਡਾਕਟਰ ਸਾਹਿਬ ਨੇ ਹੱਥ ਕਰਤੇ ਖੜੇ। ਅਖੀਰ ਦੇ ਵਿੱਚ ਇੰਨਾ ਹੀ ਕਹਿਤਾ ਕਿ ਭਾਈ ਸਾਇੰਸਦਾਨਾਂ ਨੂੰ, ਡਾਕਟਰਾਂ ਨੂੰ ਜ਼ਿਆਦਾ ਪਤਾ। ਤਾਂ ਫਿਰ ਹੁਣ ਆਪਾਂ ਕੀ ਕਰੀਏ? ਹੁਣ ਆਪਾਂ ਚੱਲਦੇ ਹਾਂ ਡਾਕਟਰਾਂ ਦੇ ਕੋਲੇ। ਸੁੱਤੇ ਪਏ ਦਬਾਅ ਪੈਣਾ ਜਾਂ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਸਲੀਪ ਪੈਰਾਲਾਈਸਿਸ ਕਹਿ ਦਿੰਨੇ ਆ, ਇਹ ਤਕਰੀਬਨ 20 ਕੁ ਸੈਕਿੰਡ ਤੋਂ ਸ਼ੁਰੂ ਹੋ ਕੇ ਕੁਝ ਮਿੰਟਾਂ ਤੱਕ ਦਾ ਫਿਨੋਮੀਨਾ ਰਹਿ ਸਕਦਾ ਵਾ। ਜ਼ਿਆਦਾਤਰ ਇਹ ਕਦੋਂ ਹੁੰਦਾ? ਜਦੋਂ ਆਪਾਂ ਬਿਲਕੁਲ ਹਾਲੇ ਇਨੀਸ਼ੀਅਲ ਸਟੇਜ ਦੇ ਉੱਪਰ ਹੁੰਨੇ ਆ ਸੌਣ ਦੇ, ਜਾਂ ਫਿਰ ਬਿਲਕੁਲ ਉਸ ਪੁਆਇੰਟ ਤੇ ਹੁੰਨੇ ਆ ਜਦੋਂ ਆਪਾਂ ਉੱਠਣ ਵਾਲੇ ਹੁੰਨੇ ਆ। ਤੇ ਦੂਸਰੀ ਚੀਜ਼ ਆ, ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਲੋਕਾਂ ਨੂੰ ਇਹ ਵਾਲਾ ਐਕਸਪੀਰੀਅੰਸ ਹੁੰਦਾ ਵਾ? ਪੂਰੀ ਦੁਨੀਆ ਦੇ 8% ਲੋਕਾਂ ਨੂੰ, 100 ਦੇ ਵਿੱਚੋਂ 8 ਬੰਦੇ ਇਹ ਚੀਜ਼ ਫੀਲ ਕਰਦੇ ਆ ਸਾਇੰਸ ਦੇ ਅਕੋਰਡਿੰਗ। ਹੁਣ ਜਦੋਂ ਵੀ ਕੋਈ ਇਨਸਾਨ ਸੁੱਤਾ ਹੁੰਦਾ ਤਾਂ ਉਹਦੇ ਬ੍ਰੇਨ ਸੈਲਜ਼ 5 ਸਟੇਜਸ ਦੇ ਵਿੱਚੋਂ ਨਿਕਲਦੇ ਆ, ਜਿਨ੍ਹਾਂ ਨੂੰ ਕਿਹਾ ਜਾਂਦਾ REM। REM ਮਤਲਬ ਰੈਪਿਡ ਆਈ ਮੂਵਮੈਂਟ। ਹੁਣ REM ਦੇ ਦੌਰਾਨ ਹੁੰਦਾ ਕੀ ਆ? ਆਪਣੇ ਬ੍ਰੇਨ ਤੋਂ ਸਿਗਨਲ ਮਿਲਦਾ ਵਾ ਆਪਣੀ ਸਪਾਈਨਲ ਕੋਰਡ ਨੂੰ ਤੇ ਆਪਣੇ ਅਲੱਗ-ਅਲੱਗ ਮੋਟਰ ਨਿਊਰੋਨਸ ਨੂੰ। ਮੋਟਰ ਨਿਊਰੋਨਸ ਕੀ ਹੁੰਦੇ ਆ? ਮੋਟਰ ਤੋਂ ਹੀ ਪਤਾ ਲੱਗ ਗਿਆ, ਜਿਹੜੀ ਚੀਜ਼ ਚੱਲਦੀ ਆ, ਮਤਲਬ ਕਿ ਆਪਣੇ ਅੰਗ ਪੈਰ, ਇਹਨਾਂ ਨੂੰ ਦਿਮਾਗ ਸਿਗਨਲ ਦਿੰਦਾ ਵਾ ਕਿ ਤੁਸੀਂ ਹੁਣ ਕੋਈ ਵੀ ਮੂਵਮੈਂਟ ਨਹੀਂ ਕਰਨੀ। ਉਹਦਾ ਕਾਰਨ ਇਹ ਹੈ, ਕਿਸੇ ਵੀ ਕਾਰਨ ਕਰਕੇ ਕੋਈ ਸੁਪਨਾ ਆ ਜਾਂਦਾ ਜਾਂ ਕੁਝ ਵੀ, ਤਾਂ ਜਿਹੜੇ ਅੰਗ ਪੈਰ ਨੇ ਆਪਣੇ, ਉਹ ਕਿਸੇ ਵੀ ਤਰ੍ਹਾਂ ਨਾਲ ਹਿੱਲਣ ਨਾ, ਕਿਉਂਕਿ ਦਿਮਾਗ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਨਹੀਂ ਹੁੰਦਾ, ਅੰਗਾਂ ਪੈਰਾਂ ਨੂੰ ਕੰਟਰੋਲ ਨਹੀਂ ਕਰ ਸਕਦਾ। ਤਾਂ ਦੇਖੋ ਕੁਦਰਤ ਨੇ ਇੱਕ ਕਿੱਡੀ ਤਕੜੀ ਚੀਜ਼ ਬਣਾਈ ਆ, ਹਿਊਮਨ ਸਰੀਰ ਕਿੱਡੀ ਤਕੜੀ ਮਸ਼ੀਨ ਬਣਾਈ ਆ ਕਿ ਜਦੋਂ ਦਿਮਾਗ ਉਹਨੂੰ ਕੰਟਰੋਲ ਨਹੀਂ ਕਰ ਸਕਦਾ ਤਾਂ ਉਹ ਬਿਲਕੁਲ ਸਥਿਰ ਰਹਿਣਗੇ ਤਾਂ ਕਿ ਕੋਈ ਸੱਟ ਫੇਟ ਬੰਦੇ ਨੂੰ ਨਾ ਲੱਗ ਜੇ। ਹੁਣ ਜਿਹੜਾ ਇਹ ਸਲੀਪ ਪੈਰਾਲਾਈਸਿਸ ਹੁੰਦਾ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਦਬਾਅ ਪੈਣਾ, ਇਹਦੇ ਵੀ ਤਿੰਨ ਅਲੱਗ-ਅਲੱਗ ਤਰੀਕੇ ਆ। ਲੋਕਾਂ ਨੂੰ ਤਿੰਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸ ਤਰ੍ਹਾਂ ਦੇ ਤਜਰਬੇ ਹੁੰਦੇ ਆ। ਇਹਨਾਂ ਦੇ ਵਿੱਚੋਂ ਪਹਿਲਾ ਹੈ ਇਨਕੂਬਸ। ਇਨਕੂਬਸ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਇਸ ਤਰ੍ਹਾਂ ਫੀਲ ਹੁੰਦਾ ਜਿਵੇਂ ਉਹਦੀ ਛਾਤੀ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਦਬਾਅ ਪੈ ਰਿਹਾ, ਜਾਂ ਜਿਵੇਂ ਕਈ ਲੋਕ ਕਹਿੰਦੇ ਮੈਨੂੰ ਐਂ ਲੱਗਦਾ ਮੇਰੀ ਛਾਤੀ ਦੇ ਉੱਪਰ ਕੋਈ ਚੜ੍ਹ ਕੇ ਬੈਠਾ ਵਾ ਤੇ ਮੈਂ ਉਹਨੂੰ ਬਿਲਕੁਲ ਆਪਣੀ ਛਾਤੀ ਤੋਂ ਪਰੇ ਨਹੀਂ ਹਟਾ ਸਕਿਆ। ਦੂਸਰੀ ਤਰ੍ਹਾਂ ਦੇ ਵਿੱਚ ਕੀ ਹੁੰਦਾ? ਇਨਸਾਨ ਨੂੰ ਇਹ ਲੱਗਦਾ ਕਿ ਉਹਦੇ ਕਮਰੇ ਦੇ ਵਿੱਚ ਕੋਈ ਹੋਰ ਬੰਦਾ ਮੌਜੂਦ ਹੈ। ਤੀਸਰੀ ਤਰ੍ਹਾਂ ਵਾਲੇ ਨੂੰ ਮੈਡੀਕਲ ਟਰਮ ਦੇ ਵਿੱਚ ਬੋਲਿਆ ਜਾਂਦਾ ਵੈਸਟੀਬੁਲੋਮੋਟਰ ਹੈਲੂਸੀਨੇਸ਼ਨਸ। ਹੁਣ ਹੈਲੂਸੀਨੇਸ਼ਨਸ ਆਪਾਂ ਨੂੰ ਚੰਗੀ ਤਰ੍ਹਾਂ ਵੈਸੇ ਹੀ ਪਤਾ ਵਾ, ਹੈਲੂਸੀਨੇਸ਼ਨ ਹੁੰਦੇ ਆ ਦਿਮਾਗ ਦੇ ਭਰਮ। ਇਹਦੇ ਵਿੱਚ ਕੀ ਹੁੰਦਾ? ਆਊਟ ਆਫ ਬਾਡੀ ਐਕਸਪੀਰੀਅੰਸ, ਮਤਲਬ ਇਨਸਾਨ ਨੂੰ ਇਹ ਲੱਗਦਾ ਕਿ ਉਹ ਆਪਣੇ ਸਰੀਰ ਦੇ ਵਿੱਚੋਂ ਹੀ ਬਾਹਰ ਨਿਕਲ ਚੁੱਕਿਆ, ਜਾਂ ਕਹਿ ਲਓ ਜਿਵੇਂ ਉਹਨੂੰ ਐਂ ਲੱਗਦਾ ਕਿ ਉਹਦੀ ਆਤਮਾ ਹੀ ਸਰੀਰ ਦੇ ਵਿੱਚੋਂ ਬਾਹਰ ਨਿਕਲ ਗਈ। ਜ਼ਿਆਦਾਤਰ ਲੋਕਾਂ ਨੂੰ ਪਹਿਲੇ ਇਨਕੂਬਸ ਤੇ ਦੂਸਰੇ ਵਾਲੇ ਜ਼ਿਆਦਾ ਹੁੰਦੇ ਆ, ਤੀਸਰੇ ਵਾਲਾ ਬਹੁਤ ਹੀ ਘੱਟ ਹੁੰਦਾ ਵਾ। ਹੁਣ ਦਿਮਾਗ ਦੇ ਜਿਹੜੇ ਸੈੱਲਸ ਕਰਕੇ ਇਹ ਤਿੰਨੇ ਚੀਜ਼ਾਂ ਆਪਾਂ ਨੂੰ ਫੀਲ ਹੁੰਦੀਆਂ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹਨੇ ਲੱਭਿਆ? ਇੱਕ ਫ੍ਰੈਂਚ ਨਿਊਰੋ ਸਾਇੰਟਿਸਟ ਮਾਈਕਲ ਜੂਵਟ ਨੇ, ਤੇ ਇਹਨਾਂ ਦਾ ਨਾਮ ਰੱਖਿਆ ਗਿਆ ਸਬਲੇਟਰਲ ਡੋਰਸਲ ਨਿਊਕਲੀਅਸ। ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ REM ਦੇ ਬਾਰੇ ਚ ਦੱਸਿਆ, REM ਦੇ ਵਿੱਚ ਹੁੰਦਾ ਕੀ ਆ ਕਿ ਦਿਮਾਗ ਬਾਡੀ ਨੂੰ ਕਹਿੰਦਾ ਕਿ ਹੁਣ ਸ਼ਾਂਤ ਹੋ ਜਾ, ਸੌਂ ਜਾ। ਪਰ ਕਦੇ-ਕਦੇ ਹੁੰਦਾ ਕੀ ਆ, ਸਪੈਸ਼ਲੀ ਉਦੋਂ ਜਦੋਂ ਆਪਣਾ ਸਰੀਰ ਪੂਰੀ ਤਰ੍ਹਾਂ ਦੇ ਨਾਲ ਥੱਕ ਚੁੱਕਿਆ, ਪਰ ਦਿਮਾਗ ਹਾਲੇ ਓਨਾ ਨਹੀਂ ਥੱਕਿਆ, ਦਿਮਾਗ ਐਕਟਿਵ ਰਹਿੰਦਾ ਵਾ। ਤਾਂ ਇਸੇ ਕਰਕੇ ਦਿਮਾਗ ਤੋਂ ਜਿਹੜੇ ਸਿਗਨਲ ਨੇ, ਉਹ ਜਿਹੜੇ ਮੋਟਰ ਨਿਊਰੋਨਸ ਨੇ ਉਹਨਾਂ ਤੱਕ ਉਹ ਭੇਜਦਾ ਰਹਿੰਦਾ। ਇਹਨੂੰ ਆਪਾਂ ਜੇ ਸਿੰਪਲ ਉਦਾਹਰਨ ਦੇ ਵਿੱਚ ਸਮਝ ਲਈਏ ਤਾਂ ਆਪਾਂ ਇਹ ਕਹਿ ਲਓ ਕਿ ਚਾਰ ਜਵਾਕ ਨੇ ਇੱਕ ਕਮਰੇ ਦੇ ਵਿੱਚ, ਉਹਨਾਂ ਨੂੰ ਸੌਣ ਲਈ ਮਾਪਿਆਂ ਨੇ ਕਹਿਤਾ। ਉਹਨਾਂ ਦੇ ਵਿੱਚੋਂ ਇੱਕ ਜਵਾਕ ਆ, ਇੱਕ ਬੱਚਾ ਵਾ ਜਿਹਨੂੰ ਹਾਲੇ ਨੀਂਦ ਨਹੀਂ ਆ ਰਹੀ, ਬਾਕੀ ਤਿੰਨਾਂ ਨੂੰ ਨੀਂਦ ਆ ਰਹੀ ਆ। ਹੁਣ ਜਿਹੜਾ ਉਹ ਇਕੱਲਾ ਵਾ, ਉਹ ਬਾਕੀਆਂ ਨੂੰ ਵੀ ਸੌਣ ਨਹੀਂ ਦਊਗਾ। ਇਹ ਇੱਕ ਮੇਰੀ ਇੱਕ ਸਿੰਪਲ ਦੇਸੀ ਭਾਸ਼ਾ ਦੇ ਵਿੱਚ ਉਦਾਹਰਣ। ਉਹ ਜਿਹੜਾ ਨਹੀਂ ਸੌਂ ਰਿਹਾ ਬੱਚਾ, ਉਹ ਹੈਗਾ ਆਪਣਾ ਦਿਮਾਗ, ਕਿਉਂਕਿ ਉਹ ਬਹੁਤ ਜ਼ਿਆਦਾ ਐਕਟਿਵ ਆ ਤੇ ਉਹ ਆਪਣਾ ਕੰਮ ਕਰੀ ਜਾਂਦਾ, ਬਾਕੀ ਦੇ ਤਿੰਨਾਂ ਦੇ ਨਾਲ ਉਹਨੇ ਛੇੜਖਾਨੀ ਕਰੀ ਜਾਣੀ ਆ। ਅਦਰਵਾਈਜ਼ ਕੀ ਹੁੰਦਾ, ਉਹ ਬਿਲਕੁਲ ਇਹਨਾਂ ਨੂੰ ਸਿਗਨਲ ਭੇਜਦਾ ਕਿ ਸੌਂ ਜਾਓ, ਪਰ ਹੁਣ ਕਿਉਂਕਿ ਦਿਮਾਗ ਐਕਟਿਵ ਆ ਤਾਂ ਉਹ ਕੀ ਕਰਦਾ, ਉਹ ਉਲਟੇ ਸਿਗਨਲ ਭੇਜਦਾ ਵਾ, ਜਿਹਨੂੰ REM on ਤੇ REM of ਕਿਹਾ ਜਾਂਦਾ ਵਾ। ਜਾਂ ਫਿਰ ਇੱਕ ਦੂਸਰੇ ਕੇਸ 'ਚ ਉਦੋਂ ਹੁੰਦਾ, ਉਹਨਾਂ ਲੋਕਾਂ ਨੂੰ ਹੁੰਦਾ ਜਿਨ੍ਹਾਂ ਦੀ ਨੀਂਦ, ਜਿਵੇਂ ਆਪਾਂ ਕਈ ਲੋਕ ਕਹਿੰਦੇ ਕਿ ਯਾਰ ਮੇਰੀ ਨੀਂਦ ਖਰਾਬ ਹੋਈ ਹੋਈ ਆ, ਮੇਰਾ ਸਲੀਪ ਸਾਈਕਲ ਖਰਾਬ ਹੋਇਆ ਹੋਇਆ, ਕਿ ਰਾਤ ਨੂੰ ਜਦੋਂ ਮੈਂ ਸੌਂਦਾ ਮੈਨੂੰ ਨੀਂਦ ਨਹੀਂ ਆਉਂਦੀ। ਉਹਦਾ ਕਾਰਨ ਕੋਈ ਵੀ ਹੋ ਸਕਦਾ। ਕਈ ਲੋਕ ਹੁੰਦੇ ਆ ਬਹੁਤ ਦੇਰ ਤੱਕ ਜਾਗਣ ਦੇ ਆਦੀ ਹੋ ਜਾਂਦੇ ਆ, ਜਾਂ ਕੁਝ ਦਿਨਾਂ ਦੇ ਲਈ ਉਹ ਬਹੁਤ ਦੇਰ ਤੱਕ ਜਾਗਦੇ ਰਹਿੰਦੇ ਆ, ਤਾਂ ਉਹਨਾਂ ਦਾ ਜਿਹੜਾ ਨੀਂਦ ਦਾ ਸਾਈਕਲ ਆ ਉਹ ਖਰਾਬ ਹੋ ਜਾਂਦਾ, ਉਸ ਕਰਕੇ ਇਹ ਚੀਜ਼ ਹੁੰਦੀ ਆ। ਜਿਹੜਾ ਹੈ ਦੂਸਰੇ ਵਾਲਾ, ਜਿਹਦੇ ਵਿੱਚ ਲੋਕਾਂ ਨੂੰ ਇਹ ਦਿਖਦਾ ਵਾ ਕਿ ਆਸੇ-ਪਾਸੇ ਕੋਈ ਚੀਜ਼ਾਂ ਨੇ, ਉਸ ਕੇਸ ਦੇ ਵਿੱਚ 80% ਤੋਂ ਜ਼ਿਆਦਾ ਉਹ ਲੋਕਾਂ ਨੂੰ ਇਹ ਚੀਜ਼ਾਂ ਫੀਲ ਹੁੰਦੀਆਂ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਦੇ ਦਿਮਾਗੀ ਰੂਪ ਦੇ ਵਿੱਚ ਜਾਂ ਤਾਂ ਕੁਝ ਹੱਦ ਤੱਕ ਉਹ ਡਿਪਰੈਸਡ ਲੋਕ ਹੁੰਦੇ ਆ ਜਾਂ ਮਾਨਸਿਕ ਤੌਰ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਸਹੀ ਨਹੀਂ ਹੁੰਦੇ। ਹੁਣ ਮੈਂ ਇੱਥੇ ਇਹ ਨਹੀਂ ਕਹਿ ਰਿਹਾ ਕਿ ਉਹ ਲੋਕ ਪਾਗਲ ਹੁੰਦੇ ਆ। ਆਪਾਂ ਵੀ ਕਈ ਵਾਰੀ ਕੁਝ ਦਿਨਾਂ ਲਈ ਵੀ ਹੋ ਸਕਦਾ, ਕੁਝ ਮਹੀਨਿਆਂ ਲਈ ਵੀ ਹੋ ਸਕਦਾ, ਹਫ਼ਤਿਆਂ ਲਈ, ਆਪਾਂ ਨੂੰ ਵੀ ਕਈ ਵਾਰੀ ਪਤਾ ਨਹੀਂ ਲੱਗਦਾ, ਆਪਾਂ ਉਦਾਸ ਰਹਿਣ ਲੱਗ ਜਾਂਦੇ ਆ, ਉਦੋਂ ਆਪਣੇ ਉੱਪਰ ਵੀ ਹਲਕਾ ਡਿਪਰੈਸ਼ਨ ਹੁੰਦਾ। ਜਾਂ ਫਿਰ ਇਹੋ ਜਿਹੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਦਿਮਾਗ ਦੀਆਂ ਬਹੁਤ ਸੀਰੀਅਸ ਪ੍ਰੋਬਲਮ ਹੁੰਦੀਆਂ, ਜਿਵੇਂ ਸਕਿਜ਼ੋਫਰੀਨੀਆ ਹੋ ਗਿਆ ਜਾਂ ਹੋਰ ਇਸ ਤਰ੍ਹਾਂ ਦੀਆਂ। ਇਹਨਾਂ ਬਿਮਾਰੀਆਂ ਦੇ ਵਿੱਚ ਕੀ ਹੁੰਦਾ, ਸਪੈਸ਼ਲੀ ਸਕਿਜ਼ੋਫਰੀਨੀਆ ਦੇ ਵਿੱਚ ਬੰਦੇ ਨੂੰ ਆਲਰੇਡੀ ਹੈਲੂਸੀਨੇਸ਼ਨ ਹੋਣੇ ਸ਼ੁਰੂ ਹੁੰਦੇ ਆ। ਮੈਡੀਕਲ ਸਾਇੰਸ ਨੇ ਸਕਿਜ਼ੋਫਰੀਨੀਆ ਦੇ ਉੱਪਰ ਬਹੁਤ ਜ਼ਿਆਦਾ ਰਿਸਰਚ ਕੀਤੀ ਆ ਤੇ ਹੁਣ ਸਕਿਜ਼ੋਫਰੀਨੀਆ ਦਾ ਪ੍ਰੋਪਰ ਇਲਾਜ ਕੀਤਾ ਜਾ ਰਿਹਾ, ਜਿਹਦੇ ਉੱਪਰ ਮੈਡੀਕਲ ਸਾਇੰਸ ਨੇ ਤਕਰੀਬਨ 80 ਤੋਂ 90% ਤੱਕ ਜਿੱਤ ਪ੍ਰਾਪਤ ਕਰ ਲਈ ਆ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਇੱਥੇ ਦੱਸ ਦਿੰਦਾ, ਅਮਰੀਕਨ ਸੁਸਾਇਟੀ ਦਾ ਇੱਕ ਬਹੁਤ ਹੀ ਲੁਕੋਇਆ ਹੋਇਆ ਤੇ ਕਾਲਾ ਸੱਚ ਆ, ਕਿਉਂਕਿ ਅਮਰੀਕਾ ਇੱਕ ਉਹ ਦੇਸ਼ ਆ ਜਿਹੜਾ ਹਮੇਸ਼ਾ ਕਿਸੇ ਨਾ ਕਿਸੇ ਲੜਾਈ ਦੇ ਵਿੱਚ ਫਸਿਆ ਰਹਿੰਦਾ ਵਾ, ਤੇ ਉਹਨਾਂ ਦੀ ਸੁਸਾਇਟੀ ਦਾ ਇੱਕ ਪੱਖ ਆ ਜਿਹੜਾ ਕਦੇ ਵੀ ਉਹ ਮੀਡੀਆ ਦੇ ਵਿੱਚ ਆਉਣ ਨਹੀਂ ਦਿੰਦੇ। ਅਮਰੀਕਾ ਦੀਆਂ ਬਾਕੀ ਦੇਸ਼ਾਂ ਦੇ ਉੱਪਰ ਜਿਹੜੀ ਚੱਲਦੀ ਉਹਨਾਂ ਦੀ ਗੁੰਡਾਗਰਦੀ, ਉਹ ਤਾਂ ਆਪਾਂ ਨੂੰ ਦਿਖਦੀ ਆ, ਪਰ ਕਦੇ ਕਿਸੇ ਨੇ ਅੱਜ ਤੱਕ ਇਹ ਨਹੀਂ ਦੇਖਿਆ ਜਿਹੜੇ ਉਹਨਾਂ ਦੇ ਫੌਜੀ, ਭਾਵੇਂ ਉਹ ਇਰਾਕ ਹੋਵੇ, ਚਾਹੇ ਅਫਗਾਨਿਸਤਾਨ ਹੋਵੇ, ਚਾਹੇ ਵੀਅਤਨਾਮ ਹੋਵੇ, ਇਹਨਾਂ ਦੇਸ਼ਾਂ ਦੇ ਵਿੱਚੋਂ ਜਿਹੜੀ ਕਤਲੋ ਗਾਰਤ ਉਹ ਦੇਖ ਕੇ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਆ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਨਸ਼ੇ ਲੈਣੇ ਸ਼ੁਰੂ ਕਰਦੇ ਆ, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਆ ਤੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਹੁੰਦੀਆਂ ਤੇ ਇਹਨਾਂ ਨੂੰ ਭਰਮ ਦਿਖਣੇ ਸ਼ੁਰੂ ਹੁੰਦੇ ਆ। ਦਿਮਾਗ ਉਹਨਾਂ ਨੂੰ ਬਹੁਤ ਨੈਗੇਟਿਵ ਚੀਜ਼ਾਂ ਦਿਖਾਉਣੀਆਂ ਸ਼ੁਰੂ ਕਰਦਾ ਤੇ ਇਹ ਬੰਦੇ ਉਹ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਸੁੱਤੇ ਪਿਆਂ ਨੂੰ ਐਕਸਪੀਰੀਅੰਸ ਹੁੰਦੇ ਆ ਦਬਾਅ ਪੈਣ ਵਗੈਰਾ ਦੇ, ਕਿਉਂਕਿ ਇੱਕ ਤਾਂ ਵੈਸੇ ਹੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਕਿਉਂਕਿ ਉਹਨਾਂ ਦੇ ਤਜਰਬੇ ਜ਼ਿੰਦਗੀ ਦੇ ਇਸ ਤਰ੍ਹਾਂ ਦੇ ਰਹੇ ਆ, ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਦੇਖੀਆਂ ਜਾਂ ਖੁਦ ਪਹਿਲਾਂ ਕੀਤੀਆਂ ਹੁੰਦੀਆਂ ਨੇ। ਦੂਸਰਾ, ਹੁਣ ਉਹ ਦਿਮਾਗੀ ਬਿਮਾਰੀਆਂ ਦੇ ਸ਼ਿਕਾਰ ਹੋ ਗਏ, ਉਹਨਾਂ ਦਾ ਦਿਮਾਗ ਉਹਨਾਂ ਨੂੰ ਵੈਸੇ ਹੀ ਨੈਗੇਟਿਵ ਚੀਜ਼ਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ। ਹੁਣ ਆਪਾਂ ਗੱਲ ਕਰਦੇ ਹਾਂ ਆਊਟ ਆਫ ਬਾਡੀ ਐਕਸਪੀਰੀਅੰਸਸ ਦੇ, ਬਿਲਕੁਲ ਰੇਅਰ ਤੇ ਤੀਸਰੇ ਵਾਲਾ ਕੇਸ ਜਿਹਦੇ ਵਿੱਚ ਇਨਸਾਨ ਨੂੰ ਇਹ ਲੱਗਦਾ ਕਿ ਉਹ ਆਪਣੇ ਸਰੀਰ ਦੇ ਵਿੱਚੋਂ ਹੀ ਬਾਹਰ ਨਿਕਲ ਗਿਆ। ਦਿਮਾਗ ਦਾ ਇੱਕ ਬਹੁਤ ਹੀ ਖਾਸ ਪਾਰਟ ਆ ਜਿਹਨੂੰ ਕਿਹਾ ਜਾਂਦਾ ਪੈਰਾਈਟਲ ਕੋਰਟੈਕਸ। ਜਦੋਂ ਇਹਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਵੀ ਗੜਬੜ ਹੁੰਦੀ ਆ, ਉਹ ਕਿਸੇ ਵੀ ਕਾਰਨ ਕਰਕੇ ਹੋ ਸਕਦੀ ਆ, ਉਦੋਂ ਇਨਸਾਨ ਨੂੰ ਇਸ ਤਰ੍ਹਾਂ ਦੇ ਤਜਰਬੇ ਹੁੰਦੇ ਆ। ਕਿਉਂਕਿ ਇੱਕ ਚੀਜ਼ ਯਾਦ ਰੱਖੋ, ਦਿਮਾਗ ਅਸਲ ਦੇ ਵਿੱਚ ਲਿਕੁਇਡਸ ਦੀ ਖੇਡ ਆ, ਸਰਕਟ ਨੇ। ਆਪਣੀ ਗਰਦਨ ਤੋਂ ਬਿਲਕੁਲ ਥੱਲੋਂ ਤੱਕ ਜਾ ਕੇ ਸਪਾਈਨ ਸ਼ੁਰੂ ਹੋ ਜਾਂਦੀ ਆ। ਇਹ ਵੀ ਜਿਹੜੀਆਂ ਮੈਂ ਮੂਵਮੈਂਟ ਕਰ ਰਿਹਾ ਵਾਂ, ਮੇਰੇ ਦਿਮਾਗ ਤੋਂ ਹੀ ਸਿਗਨਲ ਮਿਲ ਰਹੇ ਆ, ਦਿਮਾਗ ਹੀ ਇੱਕ ਤਰ੍ਹਾਂ ਨਾਲ ਸਰਕਟ ਜੋੜ ਰਿਹਾ ਵਾ, ਤਾਂ ਉਹ ਸਰਕਟ ਕਈ ਵਾਰੀ ਕਿਤੇ ਨਾ ਕਿਤੇ ਖਰਾਬ ਹੋ ਜਾਂਦੇ ਆ। ਅਗਲੀ ਚੀਜ਼, ਜਿਹੜੀ ਪੈਰੀਟੀਅਲ ਕੋਰਟੈਕਸ ਹੁੰਦੀ ਆ, ਉਹ ਸਭ ਤੋਂ ਜ਼ਿਆਦਾ ਐਕਟਿਵ ਕਿਹਨੂੰ ਕਰਦੀ ਆ? ਸੈਰੋਟੋਨਿਨ ਨਾਂ ਦੇ ਇੱਕ ਸਬਸਟੈਂਸ ਨੂੰ, ਜਿਹੜਾ ਆਪਣੇ ਦਿਮਾਗ ਦੇ ਵਿੱਚ ਪਾਇਆ ਜਾਂਦਾ। ਹੁਣ ਸੈਰੋਟੋਨਿਨ ਕੀ ਕਰਦਾ? ਸੈਰੋਟੋਨਿਨ ਉਸ ਚੀਜ਼ ਦੇ ਲਈ ਸਭ ਤੋਂ ਮਹੱਤਵਪੂਰਨ ਰੋਲ ਨਿਭਾਉਂਦਾ ਜੋ ਵੀ ਆਪਾਂ ਦੇਖਦੇ ਹਾਂ। ਤਾਂ ਜਦੋਂ ਪੈਰੀਟਲ ਕੋਰਟੈਕਸ ਦੇ ਵਿੱਚ ਕੋਈ ਗੜਬੜ ਹੁੰਦੀ ਆ, ਤਾਂ ਨਾਲ ਦੀ ਨਾਲ ਗੜਬੜ ਹੋਣੀ ਤੈਅ ਆ ਸੈਰੋਟੋਨਿਨ ਦੇ ਵਿੱਚ ਵੀ। ਤਾਂ ਇਸੇ ਕਰਕੇ ਆਪਾਂ ਨੂੰ ajeebo gareeb ਪੁੱਠੀਆਂ ਸਿੱਧੀਆਂ ਚੀਜ਼ਾਂ ਦਿਖਣੀਆਂ ਸ਼ੁਰੂ ਹੁੰਦੀਆਂ ਤੇ ਸਪੈਸ਼ਲੀ ਨੈਗੇਟਿਵ ਚੀਜ਼ਾਂ, ਡਰਾਉਣੀਆਂ ਚੀਜ਼ਾਂ। ਅਗਲੀ ਚੀਜ਼, ਅੱਜ ਤੱਕ ਜਿੰਨੀ ਵੀ ਰਿਸਰਚ ਹੋਈ ਆ ਸਕਿਜ਼ੋਫਰੇਨਿਕ ਪੇਸ਼ੈਂਟਸ ਦੇ ਉੱਪਰ ਤੇ ਦਿਮਾਗੀ ਬਿਮਾਰੀਆਂ ਤੋਂ ਗ੍ਰਸਤ ਬਹੁਤ ਸਾਰੇ ਪੇਸ਼ੈਂਟਸ ਦੇ ਉੱਪਰ, ਉਹਨਾਂ ਸਾਰਿਆਂ ਦੇ ਦਿਮਾਗ ਦੇ ਵਿੱਚ ਸੈਰੋਟੋਨਿਨ ਦੀ ਜਿਹੜੀ ਮਾਤਰਾ ਵਾ, ਉਹ ਆਮ ਇਨਸਾਨ ਤੋਂ ਕਿਤੇ ਜ਼ਿਆਦਾ ਪਾਈ ਜਾਂਦੀ ਆ, ਤੇ ਜਿਹਦੇ ਕਰਕੇ ਉਸ ਇਨਸਾਨ ਨੂੰ ਹੈਲੂਸੀਨੇਸ਼ਨ ਜਾਂ ਭਰਮ ਪੈਣੇ ਸ਼ੁਰੂ ਹੋ ਜਾਂਦੇ ਆ, ਸਪੈਸ਼ਲੀ ਜਦੋਂ ਉਹ ਸੁੱਤਾ ਹੁੰਦਾ। ਪਿੱਛੇ ਜੇ 862 ਲੋਕਾਂ ਦੇ ਉੱਪਰ ਇੱਕ ਰਿਸਰਚ ਹੋਈ ਆ। ਇਹ ਸਾਰੇ ਦੇ ਸਾਰੇ ਉਹ ਲੋਕ ਸੀ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਦੀਆਂ, ਜਾਂ ਜਿਨ੍ਹਾਂ ਨੂੰ ਪੰਜਾਬੀ ਭਾਸ਼ਾ 'ਚ ਕਹੀਏ ਜਿਨ੍ਹਾਂ ਲੋਕਾਂ ਨੇ ਕਦੇ ਨਾ ਕਦੇ ਆਪਣੀ ਜ਼ਿੰਦਗੀ 'ਚ ਇਹ ਕਿਹਾ ਕਿ ਸਾਨੂੰ ਰਾਤ ਨੂੰ ਸੁੱਤੇ ਹੋਏ ਦਬਾਅ ਪੈਂਦਾ ਵਾ। ਜਦੋਂ ਉਹਨਾਂ ਸਾਰਿਆਂ ਦੇ ਉੱਪਰ ਰਿਸਰਚ ਕੀਤੀ ਗਈ, 53% ਲੋਕ ਸਿੱਧੇ ਸਿੱਧੇ ਸਿਰਫ ਉਹ ਵਾਲੇ ਸੀ ਜਿਨ੍ਹਾਂ ਦੀ ਨੀਂਦ ਖਰਾਬ ਹੋਈ ਹੋਈ ਸੀ। ਇੱਕ ਸਿੰਪਲ ਰੀਜ਼ਨ ਸੀ, ਉਹਨਾਂ ਦਾ ਜਿਹੜਾ ਨੀਂਦ ਦਾ ਸਾਈਕਲ ਸੀ ਉਹ ਟੁੱਟ ਗਿਆ, ਤੇ ਜਿਹਨੂੰ ਮੈਡੀਕਲ ਟਰਮ ਦੇ ਵਿੱਚ ਨਾਰਕੋਲੈਪਸੀ ਕਿਹਾ ਜਾਂਦਾ ਵਾ।
ਹੁਣ ਅਲੱਗ-ਅਲੱਗ ਕਾਰਨ ਨੇ ਇਸ ਦਬਾਅ ਪੈਣ ਦੇ, ਤਿੰਨ ਸਟੇਜਸ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ। ਕਾਰਨ ਮੇਨਲੀ ਹੈਗੇ ਆ ਨੀਂਦ ਦਾ ਖਰਾਬ ਹੋ ਜਾਣਾ, ਬਹੁਤ ਜ਼ਿਆਦਾ ਸ਼ਰਾਬ ਪੀਣਾ, ਜਾਂ ਫਿਰ ਰਾਤ ਨੂੰ ਬਿਲਕੁਲ ਸੌਣ ਤੋਂ ਪਹਿਲਾਂ ਜ਼ਿਆਦਾ ਕੈਫੀਨ ਲੈ ਲੈਣੀ, ਜਾਂ ਜਿਵੇਂ ਚਾਹ ਪੀ ਲੈਂਦੇ ਆ ਕਈ ਲੋਕ ਰਾਤ ਨੂੰ ਬਿਲਕੁਲ ਸੌਣ ਤੋਂ ਪਹਿਲਾਂ, ਜਾਂ ਫਿਰ ਜਿਹੜੇ ਲੋਕ ਕਿਸੇ ਵੀ ਕਾਰਨ ਕਰਕੇ ਕਿਸੇ ਦਿਮਾਗੀ ਬਿਮਾਰੀ ਤੋਂ ਗ੍ਰਸਤ ਹੁੰਦੇ ਆ ਜਾਂ ਡਿਪਰੈਸ਼ਨ 'ਚ ਹੁੰਦੇ ਆ, ਇਹਨਾਂ ਸਾਰੇ ਲੋਕਾਂ ਨੂੰ ਇਹ ਸਭ ਕੁਝ ਹੁੰਦਾ। ਤਾਂ ਕਾਰਨ ਅਲੱਗ-ਅਲੱਗ ਨੇ, ਤਾਂ ਉਹਨਾਂ ਸਾਰਿਆਂ ਦੇ ਜਿਹੜੇ ਉਹਨੂੰ ਠੀਕ ਕਰਨ ਦੇ ਹੱਲ ਨੇ ਉਹ ਵੀ ਅਲੱਗ-ਅਲੱਗ ਨੇ। ਤਾਂ ਇਹ ਸੀ ਸਾਰੀ ਜਾਣਕਾਰੀ ਜਿੰਨੀ ਕਿ ਮੈਂ ਤੁਹਾਡੇ ਲਈ ਇਕੱਠੀ ਕਰਕੇ ਲੈ ਕੇ ਆਇਆ ਇਸ ਦਬਾਅ ਪੈਣ ਦੀ ਗੱਲ ਕਰਕੇ, ਕਿਉਂਕਿ ਹੁਣ ਮੇਰਾ ਕੰਮ YouTube ਦੇ ਉੱਪਰ ਹੈ ਤਾਂ ਮੈਂ ਦੇਖਦਾ ਰਹਿਣਾ ਅਲੱਗ-ਅਲੱਗ ਵੀਡੀਓਜ਼। ਤਾਂ ਮੈਂ ਇਹ ਦੇਖਿਆ ਕਿ ਪੰਜਾਬੀ ਆਪਣੇ YouTube ਦੇ ਉੱਪਰ, ਪੰਜਾਬੀ YouTube ਦੁਨੀਆ ਦੇ ਉੱਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਵੀਡੀਓ ਲੋਕਾਂ ਨੇ ਬਣਾਏ ਆ, ਉਹਨਾਂ ਦੇ ਉੱਪਰ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਅੰਧ ਵਿਸ਼ਵਾਸ ਫੈਲਾਏ ਜਾਂਦੇ ਆ। ਤਾਂ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਸਾਇੰਸ ਦੇ ਮਾਧਿਅਮ ਤੋਂ, ਜਿਹਨੇ ਆਲਮੋਸਟ ਇਹਨਾਂ ਸਾਰੀਆਂ ਚੀਜ਼ਾਂ ਦਾ ਇਲਾਜ ਕਰ ਲਿਆ ਤੇ ਪੂਰੇ ਤਰਕ ਦੇ ਨਾਲ ਕੀਤਾ, ਇਹ ਸਭ ਕੁਝ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂ। ਪਰ ਸਿਰਫ ਇੱਕ ਪਾਸੇ ਦੀ ਕਹਾਣੀ ਨਹੀਂ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਡਾਕਟਰ ਸਾਹਿਬ ਵਾਲੀ ਕਹਾਣੀ ਵੀ ਸੁਣਾਈ ਆ, ਤੇ ਉਹ ਹੁਣ ਤੁਹਾਡੀ ਗੱਲ ਆ, ਮੈਂ ਤੁਹਾਨੂੰ ਦੋਨਾਂ ਦੁਕਾਨਾਂ ਤੇ ਲੈ ਕੇ ਚਲਾ ਗਿਆ। ਹੁਣ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਤੁਸੀਂ ਦੋਨਾਂ ਚੋਂ ਜਾ ਸਕਦੇ ਹੋ। ਤੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।